ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ dainik savera ਟੀਵੀ, ਮੈਂ ਹਾਂ ਨੀਰੂ ਪਿਚਰਵਾਨ। ਅਕਾਲੀ ਆਗੂ ਚੰਦੂਮਾਜਰਾ ਜੀ ਇੱਥੇ ਮੇਰੇ ਨਾਲ ਇੱਥੇ ਮੌਜੂਦ ਨੇ। ਸਰ, ਅੱਜ ਪਹਿਲੀ ਬੈਠਕ ਹੁੰਦੀ ਹੈ ਪਹਿਲੇ ਪ੍ਰਧਾਨ, ਨਵੇਂ ਪ੍ਰਧਾਨ ਦੇ ਉੱਤੇ। ਦੂਜੇ ਪਾਸੇ ਅਗਰ ਗੱਲ ਕੀਤੀ ਜਾਏ ਸ਼੍ਰੋਮਣੀ Akali Dal ਦੀ, ਤਾਂ ਉਹ ਬਾਰ-ਬਾਰ ਨੋਟੀਫਿਕੇਸ਼ਨ ਦੇਣ ਦੀ ਗੱਲ ਕਹਿੰਦੇ, ਹਾਈ ਕੋਰਟ ਜਾਣ ਦੀ ਗੱਲ ਕਹਿੰਦੇ ਕਿ ਤੁਸੀਂ ਚੋਣ ਨਿਸ਼ਾਨ ਨਹੀਂ ਵਰਤ ਸਕਦੇ, ਪਾਰਟੀ ਆਫਿਸ ਦੇ ਵਿਚਕਾਰ ਨਹੀਂ ਆ ਸਕਦੇ।
ਦੇਖੋ, ਜਿਹੜਾ ਇਹ Akali Dal ਅਸੀਂ ਸਾਡਾ ਹੈ, ਇਹ Akali Dal ਰਿਵਾਈਵ ਕੀਤਾ, ਮੁੜ ਸੁਰਜੀਤੀ ਹੋਈ Akali Dal ਦੀ। Akali Dal ਦੇ ਵਿੱਚ ਜਿਹੜੀਆਂ ਕਮੀਆਂ ਸੀ ਉਹ ਦੂਰ ਕਰਕੇ, ਜਿਵੇਂ ਹੁਣ Akali Dal ਦਾ ਪ੍ਰਧਾਨ ਜਿਹੜਾ ਹੈ ਗਿਆਨੀ ਹਰਪ੍ਰੀਤ ਸਿੰਘ, ਉਹ ਕੋਈ ਚੋਣ ਨਹੀਂ ਲੜੇਗਾ, ਉਹਨਾਂ ਨੇ ਐਲਾਨੀਆ ਤੌਰ 'ਤੇ ਕੀਤਾ। ਅਤੇ ਦੂਜਾ, Akali Dal ਧਾਰਮਿਕ ਸੰਸਥਾਵਾਂ ਵਿੱਚ ਦਖਲਅੰਦਾਜ਼ੀ ਨਹੀਂ ਕਰੇਗਾ। ਸਾਡੀਆਂ ਧਾਰਮਿਕ ਸੰਸਥਾਵਾਂ ਦਾ ਅਕਸ ਖਰਾਬ ਹੋ ਗਿਆ, ਇੱਕ ਧੜੇ ਦੀਆਂ, ਇੱਕ ਵਿਅਕਤੀ ਦੀਆਂ, ਇੱਕ ਪਰਿਵਾਰ ਦੀਆਂ ਬਣ ਕੇ ਰਹਿ ਗਈਆਂ। ਉਹਨਾਂ ਨੂੰ ਪੰਥ ਦੀਆਂ ਸੰਸਥਾਵਾਂ ਬਣਾਉਣ ਲਈ ਅਸੀਂ ਉਪਰਾਲਾ ਕੀਤਾ ਕਿ ਇੱਕ ਪੰਥਕ ਕੌਂਸਲ ਬਣਾਈ ਜਾਵੇ, ਉਹ ਧਾਰਮਿਕ ਖੇਤਰ ਦੇ ਵਿੱਚ ਪੂਰੀ ਆਜ਼ਾਦੀ ਨਾਲ ਤੌਰ 'ਤੇ ਸੁਤੰਤਰ ਹੋਵੇ, ਬੀਬਾ ਸਤਵੰਤ ਕੌਰ ਦੀ ਚੇਅਰਮੈਨਸ਼ਿਪ ਥੱਲੇ। ਸੋ ਇਸ ਤਰ੍ਹਾਂ ਦੇ ਅਸੀਂ ਨਵੇਂ ਪ੍ਰੋਗਰਾਮ ਦਿੱਤੇ ਆ, ਜਿਹਦੇ ਨਾਲ ਮੈਂ ਸਮਝਦਾ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਨੂੰ ਕਿਵੇਂ ਬਚਾਉਣਾ, ਪੰਜਾਬ ਨੂੰ ਜਿਹੜਾ ਖੁਰਦਾ ਜਾ ਰਿਹਾ, ਪੰਜਾਬ ਦਾ ਸੱਭਿਆਚਾਰ ਖਤਮ ਹੁੰਦਾ ਜਾ ਰਿਹਾ, ਪੰਜਾਬ ਦੇ ਰੀਤੀ ਰਿਵਾਜ ਖਤਮ ਹੁੰਦੇ ਜਾ ਰਹੇ ਆ, ਪੰਜਾਬ ਦੀਆਂ ਜ਼ਮੀਨਾਂ 'ਤੇ ਗੈਰ ਪੰਜਾਬੀ ਲਿਆਣ ਕੇ ਬਿਠਾਤੇ, ਇਹ ਸਾਰਾ ਕੁਛ ਬੜੀ ਗੰਭੀਰਤਾ ਨਾਲ ਸੋਚਣ ਦੀ ਗੱਲ ਆ। CISF ਲਿਆਣ ਕੇ ਬਿਠਾਤੀ ਡੈਮ 'ਤੇ, ਅਤੇ ਤਨਖਾਹਾਂ ਅਸੀਂ ਦਿੰਦੇ ਹਾਂ, ਨੌਕਰੀਆਂ ਉਹ ਕਰਦੇ ਨੇ, ਅਤੇ 50 ਕਿਲੋਮੀਟਰ 'ਤੇ ਲਿਆਣ ਕੇ BSF ਬਿਠਾਤੀ, ਅੱਧਾ ਪੰਜਾਬ ਉਹਨਾਂ ਨੇ ਮੱਲ ਲਿਆ। ਮਤਲਬ 60-40 ਦੀ ਰੇਸ਼ੋ ਚੰਡੀਗੜ੍ਹ ਦੇ ਵਿੱਚੋਂ ਖਤਮ ਕਰਤੀ। 7000 ਕਰੋੜ ਰੁਪਈਆ ਪੰਜਾਬ ਦਾ RDF ਰੋਕੀ ਬੈਠੇ, ਕੋਈ ਪੁੱਛਣ ਵਾਲਾ ਨਹੀਂ ਜਾਂਦਾ। ਪੰਜਾਬ ਦੀ ਸਰਕਾਰ ਤਾਂ ਸੁੱਤੀ ਪਈ ਆ, ਪੰਜਾਬ ਦੀ ਸਰਕਾਰ ਤਾਂ ਬੋਲ ਹੀ ਨਹੀਂ ਰਹੀ। ਅਤੇ ਪੰਜਾਬ ਨੂੰ ਜਗਾਉਣ ਦਾ, ਪੰਜਾਬ ਨੂੰ ਬਚਾਉਣ ਦਾ ਜਿਹੜਾ ਜਮਹੂਰੀ ਤਰੀਕੇ ਨਾਲ ਜਨਤਕ ਮੁਹਿੰਮ ਵਿੱਢਣੀ ਆ, ਸੰਤ ਹਰਚੰਦ ਸਿੰਘ ਲੌਂਗੋਵਾਲ ਦੀ ਸਮਾਗਮ, ਸ਼ਹੀਦੀ ਸਮਾਗਮ 'ਤੇ 20 ਅਗਸਤ ਨੂੰ, ਉਹਦੀ ਅਸੀਂ ਅੱਜ ਚਰਚਾ ਕੀਤੀ ਹੈ।
ਅੱਛਾ ਚੰਦੂਮਾਜਰਾ ਸਾਹਿਬ, ਇੱਕ ਸਵਾਲ ਹੈਗਾ, ਕਿਉਂਕਿ ਸ਼੍ਰੋਮਣੀ Akali Dal ਪੰਜਾਬ ਦੀ ਆਪਣੀ ਪਾਰਟੀ ਹੈਗੀ ਹੈ, ਰਿਵਾਇਤੀ ਪਾਰਟੀ ਹੈਗੀ ਹੈ। ਜਦ ਇਹ ਵੱਖਰੀ ਹੋ ਗਈ ਤਾਂ ਲੋਕ ਵੀ ਸੋਚ ਰਹੇ ਨੇ, ਦੂਜੀ ਪਾਰਟੀਆਂ, ਵਿਰੋਧੀ ਪਾਰਟੀਆਂ ਵੀ ਸੋਚ ਰਹੀਆਂ ਕਿ ਚੱਲ ਕੀ ਰਿਹਾ ਸ਼੍ਰੋਮਣੀ Akali Dal ਦੇ ਅੰਦਰ, ਕਿਉਂਕਿ ਹੁਣ ਤੁਸੀਂ ਅਲੱਗ ਹੋ ਗਏ। ਅਯਾਲੀ ਸਾਹਿਬ ਥੋੜ੍ਹੀ ਦੇਰ ਪਹਿਲੇ ਲਾਈਵ ਹੋਏ ਸੀ, ਉਹਨਾਂ ਨੇ ਫਿਰ ਸੱਦਾ ਪੱਤਰ ਦਿੱਤਾ ਕਿ ਸਾਰੇ ਇੱਕ ਹੋ ਜਾਓ, ਇੱਕ ਮੰਚ ਤੇ ਆ ਜਾਓ। ਕਿਵੇਂ ਇੱਕ ਮੰਚ ਤੇ ਸਾਰੇ ਆ ਜਾਣਗੇ?
ਦੇਖੋ, ਅਸੀਂ ਅੱਜ ਜਨਰਲ ਹਾਊਸ ਦੇ ਵਿੱਚ ਮਤਲਬ ਗਿਆਨੀ ਹਰਪ੍ਰੀਤ ਸਿੰਘ ਨੇ ਪ੍ਰਧਾਨ ਬਣਨ ਤੋਂ ਬਾਅਦ ਅਪੀਲ ਕੀਤੀ ਹੈ ਸਾਰਿਆਂ ਨੂੰ। ਅੱਜ ਅਸੀਂ ਫੇਰ ਅਪੀਲ ਕਰਦੇ ਹਾਂ ਵੀ ਹੁਣ ਚਿੱਕੜ ਉਛਾਲੀ ਦਾ ਸਮਾਂ ਨਹੀਂ ਹੈ, ਹੁਣ ਕਾਟੋ ਕਲੇਸ਼ ਦਾ ਸਮਾਂ ਨਹੀਂ, ਹੁਣ ਇਕੱਠੇ ਹੋ ਕੇ ਚੱਲਣਾ।
ਲੇਕਿਨ ਚੰਦੂਮਾਜਰਾ ਜੀ, ਅਯਾਲੀ ਸਾਹਿਬ ਲਾਈਵ ਤਾਂ ਹੋਏ, ਆਏ ਨਹੀਂ। ਉਹਨਾਂ ਦੇ ਪੀਏ ਨੂੰ ਫੋਨ ਕੀਤਾ, ਉਹ ਕਹਿੰਦੇ ਜੀ ਸਾਨੂੰ ਪਤਾ ਨਹੀਂ, ਤੁਸੀਂ ਉਹਨਾਂ ਨਾਲ ਪੁੱਛ ਲਓ।
ਉਹ ਤਾਂ ਉਹਨਾਂ ਨੇ ਸੁਨੇਹਾ ਭੇਜਿਆ, ਮਾਫੀ ਵੀ ਮੰਗੀ ਆ ਇਕਬਾਲ ਸਿੰਘ ਝੁੰਦੇ ਰਾਹੀਂ ਵੀ ਮੈਂ ਆ ਨਹੀਂ ਸਕਿਆ, ਕੋਈ ਮਜਬੂਰੀ ਹੋਣਾ ਘਰੇਲੂ ਉਹਨਾਂ ਦਾ। ਇਕਬਾਲ ਸਿੰਘ ਝੁੰਦੇ ਨੇ ਸਪਸ਼ਟ ਕੀਤਾ ਸਾਰਾ।
ਇਹਨਾਂ ਦਾ ਕਹਿਣਾ ਕਿ ਇਕਬਾਲ ਸਿੰਘ ਝੁੰਦਾ ਨੇ ਜੋ ਹੈ ਮਨਪ੍ਰੀਤ ਅਯਾਲੀ ਦਾ ਪੱਖ ਪੂਰਿਆ ਹੈਗਾ, ਮਾਫੀ ਮੰਗੀ ਹੈਗੀ। ਲੇਕਿਨ ਸਭ ਤੋਂ ਵੱਡੀ ਗੱਲ, ਅੱਜ ਪਹਿਲੀ ਬੈਠਕ ਸੀ ਨਵੇਂ ਪ੍ਰਧਾਨ ਦੇ ਵਿਚਕਾਰ ਤੇ ਉਹ ਕਹਿ ਰਹੇ ਨੇ ਕਿ ਹੁਣ ਜੇ ਹੈ ਪੰਜਾਬ ਦੇ ਵਿਚਕਾਰ ਜੋ ਮੁਸ਼ਕਲਾਤ ਪੈਦਾ ਹੋ ਰਹੀਆਂ ਨੇ ਲੋਕਾਂ ਦੇ ਵਾਸਤੇ, ਉਸ ਨੂੰ ਦੂਰ ਕਰਨ ਵਾਸਤੇ ਸ਼੍ਰੋਮਣੀ Akali Dal ਜੋ ਹੈ ਕੰਮ ਕਰੂਗਾ। ਕੈਮਰਾਮੈਨ ਸੁਮਿਤ ਦੇ ਨਾਲ ਨੀਰੂ ਬਿਜਲਵਾਨ, dainiksavera ਟੀਵੀ। ਅਕਾਲੀ ਆਗੂ ਚੰਦੂਮਾਜਰਾ ਜੀ ਇੱਥੇ ਮੇਰੇ ਨਾਲ ਇੱਥੇ ਮੌਜੂਦ ਨੇ। ਸਰ, ਅੱਜ ਪਹਿਲੀ ਬੈਠਕ ਹੁੰਦੀ ਹੈ ਪਹਿਲੇ ਪ੍ਰਧਾਨ, ਨਵੇਂ ਪ੍ਰਧਾਨ ਦੇ ਉੱਤੇ। ਦੂਜੇ ਪਾਸੇ ਅਗਰ ਗੱਲ ਕੀਤੀ ਜਾਏ ਸ਼੍ਰੋਮਣੀ Akali Dal ਦੀ, ਤਾਂ ਉਹ ਬਾਰ-ਬਾਰ ਨੋਟੀਫਿਕੇਸ਼ਨ ਦੇਣ ਦੀ ਗੱਲ ਕਹਿੰਦੇ, ਹਾਈ ਕੋਰਟ ਜਾਣ ਦੀ ਗੱਲ ਕਹਿੰਦੇ ਕਿ ਤੁਸੀਂ ਚੋਣ ਨਿਸ਼ਾਨ ਨਹੀਂ ਵਰਤ ਸਕਦੇ, ਪਾਰਟੀ ਆਫਿਸ ਦੇ ਵਿਚਕਾਰ ਨਹੀਂ ਆ ਸਕਦੇ।
ਦੇਖੋ, ਜਿਹੜਾ ਇਹ Akali Dal ਸਾਡਾ ਹੈ, ਇਹ Akali Dal ਰਿਵਾਈਵ ਕੀਤਾ, ਮੁੜ ਸੁਰਜੀਤੀ ਹੋਈ Akali Dal ਦੀ। Akali Dal ਦੇ ਵਿੱਚ ਜਿਹੜੀਆਂ ਕਮੀਆਂ ਸੀ ਉਹ ਦੂਰ ਕਰਕੇ, ਜਿਵੇਂ ਹੁਣ Akali Dal ਦਾ ਪ੍ਰਧਾਨ ਜਿਹੜਾ ਹੈ ਗਿਆਨੀ ਹਰਪ੍ਰੀਤ ਸਿੰਘ, ਉਹ ਕੋਈ ਚੋਣ ਨਹੀਂ ਲੜੇਗਾ, ਉਹਨਾਂ ਨੇ ਐਲਾਨੀਆ ਤੌਰ 'ਤੇ ਕੀਤਾ। ਅਤੇ ਦੂਜਾ, Akali Dal ਧਾਰਮਿਕ ਸੰਸਥਾਵਾਂ ਵਿੱਚ ਦਖਲਅੰਦਾਜ਼ੀ ਨਹੀਂ ਕਰੇਗਾ। ਸਾਡੀਆਂ ਧਾਰਮਿਕ ਸੰਸਥਾਵਾਂ ਦਾ ਅਕਸ ਖਰਾਬ ਹੋ ਗਿਆ, ਇੱਕ ਧੜੇ ਦੀਆਂ, ਇੱਕ ਵਿਅਕਤੀ ਦੀਆਂ, ਇੱਕ ਪਰਿਵਾਰ ਦੀਆਂ ਬਣ ਕੇ ਰਹਿ ਗਈਆਂ। ਉਹਨਾਂ ਨੂੰ ਪੰਥ ਦੀਆਂ ਸੰਸਥਾਵਾਂ ਬਣਾਉਣ ਲਈ ਅਸੀਂ ਉਪਰਾਲਾ ਕੀਤਾ ਕਿ ਇੱਕ ਪੰਥਕ ਕੌਂਸਲ ਬਣਾਈ ਜਾਵੇ, ਉਹ ਧਾਰਮਿਕ ਖੇਤਰ ਦੇ ਵਿੱਚ ਪੂਰੀ ਆਜ਼ਾਦੀ ਨਾਲ ਤੌਰ 'ਤੇ ਸੁਤੰਤਰ ਹੋਵੇ, ਬੀਬਾ ਸਤਵੰਤ ਕੌਰ ਦੀ ਚੇਅਰਮੈਨਸ਼ਿਪ ਥੱਲੇ। ਸੋ ਇਸ ਤਰ੍ਹਾਂ ਦੇ ਅਸੀਂ ਨਵੇਂ ਪ੍ਰੋਗਰਾਮ ਦਿੱਤੇ ਆ, ਜਿਹਦੇ ਨਾਲ ਮੈਂ ਸਮਝਦਾ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਨੂੰ ਕਿਵੇਂ ਬਚਾਉਣਾ, ਪੰਜਾਬ ਨੂੰ ਜਿਹੜਾ ਖੁਰਦਾ ਜਾ ਰਿਹਾ, ਪੰਜਾਬ ਦਾ ਸੱਭਿਆਚਾਰ ਖਤਮ ਹੁੰਦਾ ਜਾ ਰਿਹਾ, ਪੰਜਾਬ ਦੇ ਰੀਤੀ ਰਿਵਾਜ ਖਤਮ ਹੁੰਦੇ ਜਾ ਰਹੇ ਆ, ਪੰਜਾਬ ਦੀਆਂ ਜ਼ਮੀਨਾਂ 'ਤੇ ਗੈਰ ਪੰਜਾਬੀ ਲਿਆਣ ਕੇ ਬਿਠਾਤੇ, ਇਹ ਸਾਰਾ ਕੁਛ ਬੜੀ ਗੰਭੀਰਤਾ ਨਾਲ ਸੋਚਣ ਦੀ ਗੱਲ ਆ। CISF ਲਿਆਣ ਕੇ ਬਿਠਾਤੀ ਡੈਮ 'ਤੇ, ਅਤੇ ਤਨਖਾਹਾਂ ਅਸੀਂ ਦਿੰਦੇ ਹਾਂ, ਨੌਕਰੀਆਂ ਉਹ ਕਰਦੇ ਨੇ, ਅਤੇ 50 ਕਿਲੋਮੀਟਰ 'ਤੇ ਲਿਆਣ ਕੇ BSF ਬਿਠਾਤੀ, ਅੱਧਾ ਪੰਜਾਬ ਉਹਨਾਂ ਨੇ ਮੱਲ ਲਿਆ। ਮਤਲਬ 60-40 ਦੀ ਰੇਸ਼ੋ ਚੰਡੀਗੜ੍ਹ ਦੇ ਵਿੱਚੋਂ ਖਤਮ ਕਰਤੀ। 7000 ਕਰੋੜ ਰੁਪਈਆ ਪੰਜਾਬ ਦਾ RDF ਰੋਕੀ ਬੈਠਿਆਂ, ਕੋਈ ਪੁੱਛਣ ਵਾਲਾ ਨਹੀਂ ਜਾਂਦਾ। ਪੰਜਾਬ ਦੀ ਸਰਕਾਰ ਤਾਂ ਸੁੱਤੀ ਪਈ ਆ, ਪੰਜਾਬ ਦੀ ਸਰਕਾਰ ਤਾਂ ਬੋਲ ਹੀ ਨਹੀਂ ਰਹੀ। ਅਤੇ ਪੰਜਾਬ ਨੂੰ ਜਗਾਉਣ ਦਾ, ਪੰਜਾਬ ਨੂੰ ਬਚਾਉਣ ਦਾ ਜਿਹੜਾ ਜਮਹੂਰੀ ਤਰੀਕੇ ਨਾਲ ਜਨਤਕ ਮੁਹਿੰਮ ਵਿੱਢਣੀ ਆ ਸੰਤ ਹਰਚੰਦ ਸਿੰਘ ਲੌਂਗੋਵਾਲ ਦੀ ਸਮਾਗਮ, ਸ਼ਹੀਦੀ ਸਮਾਗਮ 'ਤੇ 20 ਅਗਸਤ ਨੂੰ, ਉਹਦੀ ਅਸੀਂ ਅੱਜ ਚਰਚਾ ਕੀਤੀ ਹੈ।
ਅੱਛਾ ਚੰਦੂਮਾਜਰਾ ਸਾਹਿਬ, ਇੱਕ ਸਵਾਲ ਹੈਗਾ, ਕਿਉਂਕਿ ਸ਼੍ਰੋਮਣੀ Akali Dal ਪੰਜਾਬ ਦੀ ਆਪਣੀ ਪਾਰਟੀ ਹੈਗੀ ਹੈ, ਰਿਵਾਇਤੀ ਪਾਰਟੀ ਹੈਗੀ ਹੈ। ਜਦ ਇਹ ਵੱਖਰੀ ਹੋ ਗਈ ਤਾਂ ਲੋਕ ਵੀ ਸੋਚ ਰਹੇ ਨੇ, ਦੂਜੀ ਪਾਰਟੀਆਂ, ਵਿਰੋਧੀ ਪਾਰਟੀਆਂ ਵੀ ਸੋਚ ਰਹੀਆਂ ਕਿ ਚੱਲ ਕੀ ਰਿਹਾ ਸ਼੍ਰੋਮਣੀ Akali Dal ਦੇ ਅੰਦਰ, ਕਿਉਂਕਿ ਹੁਣ ਤੁਸੀਂ ਅਲੱਗ ਹੋ ਗਏ। ਅਯਾਲੀ ਸਾਹਿਬ ਥੋੜ੍ਹੀ ਦੇਰ ਪਹਿਲੇ ਲਾਈਵ ਹੋਏ ਸੀ, ਉਹਨਾਂ ਨੇ ਫਿਰ ਸੱਦਾ ਪੱਤਰ ਦਿੱਤਾ ਕਿ ਸਾਰੇ ਇੱਕ ਹੋ ਜਾਓ, ਇੱਕ ਮੰਚ ਤੇ ਆ ਜਾਓ। ਕਿਵੇਂ ਇੱਕ ਮੰਚ ਤੇ ਸਾਰੇ ਆ ਜਾਣਗੇ?
ਦੇਖੋ, ਅਸੀਂ ਅੱਜ ਜਨਰਲ ਹਾਊਸ ਦੇ ਵਿੱਚ ਮਤਲਬ ਗਿਆਨੀ ਹਰਪ੍ਰੀਤ ਸਿੰਘ ਨੇ ਪ੍ਰਧਾਨ ਬਣਨ ਤੋਂ ਬਾਅਦ ਅਪੀਲ ਕੀਤੀ ਹੈ ਸਾਰਿਆਂ ਨੂੰ। ਅੱਜ ਅਸੀਂ ਫੇਰ ਅਪੀਲ ਕਰਦੇ ਹਾਂ ਵੀ ਹੁਣ ਚਿੱਕੜ ਉਛਾਲੀ ਦਾ ਸਮਾਂ ਨਹੀਂ ਹੈ, ਹੁਣ ਕਾਟੋ ਕਲੇਸ਼ ਦਾ ਸਮਾਂ ਨਹੀਂ, ਹੁਣ ਇਕੱਠੇ ਹੋ ਕੇ ਚੱਲੋ।
ਲੇਕਿਨ ਚੰਦੂਮਾਜਰਾ ਜੀ, ਅਯਾਲੀ ਸਾਹਿਬ ਲਾਈਵ ਤਾਂ ਹੋਏ, ਆਏ ਨਹੀਂ। ਉਹਨਾਂ ਦੇ ਪੀਏ ਨੂੰ ਫੋਨ ਕੀਤਾ, ਉਹ ਕਹਿੰਦੇ ਜੀ ਸਾਨੂੰ ਪਤਾ ਨਹੀਂ, ਤੁਸੀਂ ਉਹਨਾਂ ਨਾਲ ਪੁੱਛ ਲਓ।
ਉਹ ਤਾਂ ਉਹਨਾਂ ਨੇ ਸੁਨੇਹਾ ਭੇਜਿਆ, ਮਾਫੀ ਵੀ ਮੰਗੀ ਆ ਇਕਬਾਲ ਸਿੰਘ ਝੁੰਦੇ ਰਾਹੀਂ ਵੀ ਮੈਂ ਆ ਨਹੀਂ ਸਕਿਆ, ਕੋਈ ਮਜਬੂਰੀ ਹੋਣਾ ਘਰੇਲੂ ਉਹਨਾਂ ਦਾ। ਇਕਬਾਲ ਸਿੰਘ ਝੁੰਦੇ ਨੇ ਸਪਸ਼ਟ ਕੀਤਾ ਸਾਰਾ।
ਇਹਨਾਂ ਦਾ ਕਹਿਣਾ ਕਿ ਇਕਬਾਲ ਸਿੰਘ ਝੁੰਦਾ ਨੇ ਜੋ ਹੈ ਮਨਪ੍ਰੀਤ ਇਆਲੀ ਦਾ ਪੱਖ ਪੂਰਿਆ ਹੈਗਾ, ਮਾਫੀ ਮੰਗੀ ਹੈਗੀ। ਲੇਕਿਨ ਸਭ ਤੋਂ ਵੱਡੀ ਗੱਲ, ਅੱਜ ਪਹਿਲੀ ਬੈਠਕ ਸੀ ਨਵੇਂ ਪ੍ਰਧਾਨ ਦੇ ਵਿਚਕਾਰ ਤੇ ਉਹ ਕਹਿ ਰਹੇ ਨੇ ਕਿ ਹੁਣ ਜੇ ਹੈ ਪੰਜਾਬ ਦੇ ਵਿਚਕਾਰ ਜੋ ਮੁਸ਼ਕਲਾਤ ਪੈਦਾ ਹੋ ਰਹੀਆਂ ਨੇ ਲੋਕਾਂ ਦੇ ਵਾਸਤੇ, ਉਸ ਨੂੰ ਦੂਰ ਕਰਨ ਵਾਸਤੇ ਸ਼੍ਰੋਮਣੀ Akali Dal ਜੋ ਹੈ ਕੰਮ ਕਰੂਗਾ। ਅਕਾਲੀ ਆਗੂ ਚੰਦੂਮਾਜਰਾ ਜੀ ਇੱਥੇ ਮੇਰੇ ਨਾਲ ਇੱਥੇ ਮੌਜੂਦ ਨੇ। ਸਰ, ਅੱਜ ਪਹਿਲੀ ਬੈਠਕ ਹੁੰਦੀ ਹੈ ਪਹਿਲੇ ਪ੍ਰਧਾਨ, ਨਵੇਂ ਪ੍ਰਧਾਨ ਦੇ ਉੱਤੇ। ਦੂਜੇ ਪਾਸੇ ਅਗਰ ਗੱਲ ਕੀਤੀ ਜਾਏ ਸ਼੍ਰੋਮਣੀ Akali Dal ਦੀ, ਤਾਂ ਉਹ ਬਾਰ-ਬਾਰ ਨੋਟੀਫਿਕੇਸ਼ਨ ਦੇਣ ਦੀ ਗੱਲ ਕਹਿੰਦੇ, ਹਾਈ ਕੋਰਟ ਜਾਣ ਦੀ ਗੱਲ ਕਹਿੰਦੇ ਕਿ ਤੁਸੀਂ ਚੋਣ ਨਿਸ਼ਾਨ ਨਹੀਂ ਵਰਤ ਸਕਦੇ, ਪਾਰਟੀ ਆਫਿਸ ਦੇ ਵਿਚਕਾਰ ਨਹੀਂ ਆ ਸਕਦੇ।
ਦੇਖੋ, ਜਿਹੜਾ ਇਹ Akali Dal ਸਾਡਾ ਹੈ, ਇਹ Akali Dal ਰਿਵਾਈਵ ਕੀਤਾ, ਮੁੜ ਸੁਰਜੀਤੀ ਹੋਈ Akali Dal ਦੀ। Akali Dal ਦੇ ਵਿੱਚ ਜਿਹੜੀਆਂ ਕਮੀਆਂ ਸੀ ਉਹ ਦੂਰ ਕਰਕੇ, ਜਿਵੇਂ ਹੁਣ Akali Dal ਦਾ ਪ੍ਰਧਾਨ ਜਿਹੜਾ ਹੈ ਗਿਆਨੀ ਹਰਪ੍ਰੀਤ ਸਿੰਘ, ਉਹ ਕੋਈ ਚੋਣ ਨਹੀਂ ਲੜੇਗਾ, ਉਹਨਾਂ ਨੇ ਐਲਾਨੀਆ ਤੌਰ 'ਤੇ ਕੀਤਾ। ਅਤੇ ਦੂਜਾ, Akali Dal ਧਾਰਮਿਕ ਸੰਸਥਾਵਾਂ ਵਿੱਚ ਦਖਲਅੰਦਾਜ਼ੀ ਨਹੀਂ ਕਰੇਗਾ। ਸਾਡੀਆਂ ਧਾਰਮਿਕ ਸੰਸਥਾਵਾਂ ਦਾ ਅਕਸ ਖਰਾਬ ਹੋ ਗਿਆ, ਇੱਕ ਧੜੇ ਦੀਆਂ, ਇੱਕ ਵਿਅਕਤੀ ਦੀਆਂ, ਇੱਕ ਪਰਿਵਾਰ ਦੀਆਂ ਬਣ ਕੇ ਰਹਿ ਗਈਆਂ। ਉਹਨਾਂ ਨੂੰ ਪੰਥ ਦੀਆਂ ਸੰਸਥਾਵਾਂ ਬਣਾਉਣ ਲਈ ਅਸੀਂ ਉਪਰਾਲਾ ਕੀਤਾ ਕਿ ਇੱਕ ਪੰਥਕ ਕੌਂਸਲ ਬਣਾਈ ਜਾਵੇ, ਉਹ ਧਾਰਮਿਕ ਖੇਤਰ ਦੇ ਵਿੱਚ ਪੂਰੀ ਆਜ਼ਾਦੀ ਨਾਲ ਤੌਰ 'ਤੇ ਸੁਤੰਤਰ ਹੋਵੇ, ਬੀਬਾ ਸਤਵੰਤ ਕੌਰ ਦੀ ਚੇਅਰਮੈਨਸ਼ਿਪ ਥੱਲੇ। ਸੋ ਇਸ ਤਰ੍ਹਾਂ ਦੇ ਅਸੀਂ ਨਵੇਂ ਪ੍ਰੋਗਰਾਮ ਦਿੱਤੇ ਆ, ਜਿਹਦੇ ਨਾਲ ਮੈਂ ਸਮਝਦਾ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਨੂੰ ਕਿਵੇਂ ਬਚਾਉਣਾ, ਪੰਜਾਬ ਨੂੰ ਜਿਹੜਾ ਖੁਰਦਾ ਜਾ ਰਿਹਾ, ਪੰਜਾਬ ਦਾ ਸੱਭਿਆਚਾਰ ਖਤਮ ਹੁੰਦਾ ਜਾ ਰਿਹਾ, ਪੰਜਾਬ ਦੇ ਰੀਤੀ ਰਿਵਾਜ਼ ਖਤਮ ਹੁੰਦੇ ਜਾ ਰਹੇ ਆ, ਪੰਜਾਬ ਦੀਆਂ ਜ਼ਮੀਨਾਂ 'ਤੇ ਗੈਰ ਪੰਜਾਬੀ ਲਿਆਣ ਕੇ ਬਿਠਾ ਤੇ, ਇਹ ਸਾਰਾ ਕੁਛ ਬੜੀ ਗੰਭੀਰਤਾ ਨਾਲ ਸੋਚਣ ਦੀ ਗੱਲ ਆ। CISF ਲਿਆਣ ਕੇ ਬਿਠਾਤੀ ਡੈਮ 'ਤੇ, ਅਤੇ ਤਨਖਾਹਾਂ ਅਸੀਂ ਦਿੰਦੇ ਹਾਂ, ਨੌਕਰੀਆਂ ਉਹ ਕਰਦੇ ਨੇ, ਅਤੇ 50 ਕਿਲੋਮੀਟਰ 'ਤੇ ਲਿਆਣ ਕੇ BSF ਬਿਠਾਤੀ, ਅੱਧਾ ਪੰਜਾਬ ਉਹਨਾਂ ਨੇ ਮੱਲ ਲਿਆ। ਮਤਲਬ 60-40 ਦੀ ਰੇਸ਼ੋ ਚੰਡੀਗੜ੍ਹ ਦੇ ਵਿੱਚੋਂ ਖਤਮ ਕਰਤੀ। 7000 ਕਰੋੜ ਰੁਪਈਆ ਪੰਜਾਬ ਦਾ RDF ਰੋਕੀ ਬੈਠੇ, ਕੋਈ ਪੁੱਛਣ ਵਾਲਾ ਨਹੀਂ ਜਾਂਦਾ। ਪੰਜਾਬ ਦੀ ਸਰਕਾਰ ਤਾਂ ਸੁੱਤੀ ਪਈ ਆ, ਪੰਜਾਬ ਦੀ ਸਰਕਾਰ ਤਾਂ ਬੋਲ ਹੀ ਨਹੀਂ ਰਹੀ। ਅਤੇ ਪੰਜਾਬ ਨੂੰ ਜਗਾਉਣ ਦਾ, ਪੰਜਾਬ ਨੂੰ ਬਚਾਉਣ ਦਾ ਜਿਹੜਾ ਜਮਹੂਰੀ ਤਰੀਕੇ ਨਾਲ ਜਨਤਕ ਮੁਹਿੰਮ ਵਿੱਢਣੀ ਆ ਸੰਤ ਹਰਚੰਦ ਸਿੰਘ ਲੌਂਗੋਵਾਲ ਦੀ ਸਮਾਗਮ, ਸ਼ਹੀਦੀ ਸਮਾਗਮ 'ਤੇ 20 ਅਗਸਤ ਨੂੰ, ਉਹਦੀ ਅਸੀਂ ਅੱਜ ਚਰਚਾ ਕੀਤੀ ਆ।
ਅੱਛਾ ਚੰਦੂਮਾਜਰਾ ਸਾਹਿਬ, ਇੱਕ ਸਵਾਲ ਹੈਗਾ, ਕਿਉਂਕਿ ਸ਼੍ਰੋਮਣੀ Akali Dal ਪੰਜਾਬ ਦੀ ਆਪਣੀ ਪਾਰਟੀ ਹੈਗੀ ਹੈ, ਰਿਵਾਇਤੀ ਪਾਰਟੀ ਹੈਗੀ ਹੈ। ਜਦ ਇਹ ਵੱਖਰੀ ਹੋ ਗਈ ਤਾਂ ਲੋਕ ਵੀ ਸੋਚ ਰਹੇ ਨੇ, ਦੂਜੀ ਪਾਰਟੀਆਂ, ਵਿਰੋਧੀ ਪਾਰਟੀਆਂ ਵੀ ਸੋਚ ਰਹੀਆਂ ਕਿ ਚੱਲ ਕੀ ਰਿਹਾ ਸ਼੍ਰੋਮਣੀ Akali Dal ਦੇ ਅੰਦਰ, ਕਿਉਂਕਿ ਹੁਣ ਤੁਸੀਂ ਅਲੱਗ ਹੋ ਗਏ। ਇਆਲੀ ਸਾਹਿਬ ਥੋੜ੍ਹੀ ਦੇਰ ਪਹਿਲੇ ਲਾਈਵ ਹੋਏ ਸੀ, ਉਹਨਾਂ ਨੇ ਫਿਰ ਸੱਦਾ ਪੱਤਰ ਦਿੱਤਾ ਕਿ ਸਾਰੇ ਇੱਕ ਹੋ ਜਾਓ, ਇੱਕ ਮੰਚ ਤੇ ਆ ਜਾਓ। ਕਿਵੇਂ ਇੱਕ ਮੰਚ ਤੇ ਸਾਰੇ ਆ ਜਾਣਗੇ?
ਦੇਖੋ, ਅਸੀਂ ਅੱਜ ਜਨਰਲ ਹਾਊਸ ਦੇ ਵਿੱਚ ਮਤਲਬ ਗਿਆਨੀ ਹਰਪ੍ਰੀਤ ਸਿੰਘ ਨੇ ਪ੍ਰਧਾਨ ਬਣਨ ਤੋਂ ਬਾਅਦ ਅਪੀਲ ਕੀਤੀ ਹੈ ਸਾਰਿਆਂ ਨੂੰ। ਅੱਜ ਅਸੀਂ ਫੇਰ ਅਪੀਲ ਕਰਦੇ ਹਾਂ ਵੀ ਹੁਣ ਚਿੱਕੜ ਉਛਾਲੀ ਦਾ ਸਮਾਂ ਨਹੀਂ ਹੈ, ਹੁਣ ਕਾਟੋ ਕਲੇਸ਼ ਦਾ ਸਮਾਂ ਨਹੀਂ, ਹੁਣ ਇਕੱਠੇ ਹੋ ਕੇ ਚੱਲਣਾ।
ਲੇਕਿਨ ਚੰਦੂਮਾਜਰਾ ਜੀ, ਇਆਲੀ ਸਾਹਿਬ ਲਾਈਵ ਤਾਂ ਹੋਏ, ਆਏ ਨਹੀਂ। ਉਹਨਾਂ ਦੇ ਪੀਏ ਨੂੰ ਫੋਨ ਕੀਤਾ, ਉਹ ਕਹਿੰਦੇ ਜੀ ਸਾਨੂੰ ਪਤਾ ਨਹੀਂ, ਤੁਸੀਂ ਉਹਨਾਂ ਨਾਲ ਪੁੱਛ ਲਓ।
ਉਹ ਤਾਂ ਉਹਨਾਂ ਨੇ ਸੁਨੇਹਾ ਭੇਜਿਆ, ਮਾਫੀ ਵੀ ਮੰਗੀ ਆ ਇਕਬਾਲ ਸਿੰਘ ਝੁੰਦੇ ਰਾਹੀਂ ਵੀ ਮੈਂ ਆ ਨਹੀਂ ਸਕਿਆ, ਕੋਈ ਮਜਬੂਰੀ ਹੋਣਾ ਘਰੇਲੂ ਉਹਨਾਂ ਦਾ। ਇਕਬਾਲ ਸਿੰਘ ਝੁੰਦੇ ਨੇ ਸਪਸ਼ਟ ਕੀਤਾ ਸਾਰਾ।
ਇਹਨਾਂ ਦਾ ਕਹਿਣਾ ਕਿ ਇਕਬਾਲ ਸਿੰਘ ਝੁੰਦਾ ਨੇ ਜੋ ਹੈ ਮਨਪ੍ਰੀਤ ਇਆਲੀ ਦਾ ਪੱਖ ਪੂਰਿਆ ਹੈਗਾ, ਮਾਫੀ ਮੰਗੀ ਹੈਗੀ। ਲੇਕਿਨ ਸਭ ਤੋਂ ਵੱਡੀ ਗੱਲ, ਅੱਜ ਪਹਿਲੀ ਬੈਠਕ ਸੀ ਨਵੇਂ ਪ੍ਰਧਾਨ ਦੇ ਵਿਚਕਾਰ ਤੇ ਉਹ ਕਹਿ ਰਹੇ ਨੇ ਕਿ ਹੁਣ ਜੇ ਹੈ ਪੰਜਾਬ ਦੇ ਵਿਚਕਾਰ ਜੋ ਮੁਸ਼ਕਲਾਤ ਪੈਦਾ ਹੋ ਰਹੀਆਂ ਨੇ ਲੋਕਾਂ ਦੇ ਵਾਸਤੇ, ਉਸ ਨੂੰ ਦੂਰ ਕਰਨ ਵਾਸਤੇ ਸ਼੍ਰੋਮਣੀ Akali Dal ਜੋ ਹੈ ਕੰਮ ਕਰੂਗਾ। ਕੈਮਰਾਮੈਨ ਸੁਮਿਤ ਦੇ ਨਾਲ ਨੀਰੂ ਬਿਜਲਵਾਨ, dainiksavera ਟੀਵੀ।